ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਆਪਣੇ ਆਪਣੇ ਪਲੇਸਿਸ ਤੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਨਿਊ ਜਿਹੜੇ ਵਰਕ ਵਾਲੇ ਸੂਟ ਆਪਣੇ ਕੋਲੇ ਸਟਾਕ ਵਿੱਚ ਆਏ ਸੀਗੇ ਏਕੇ ਕੰਪਨੀ ਦੇ, ਉਹ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਬਹੁਤ ਸੋਹਣਾ ਇਹ ਵਰਕ ਹੋਇਆ ਜੀ, ਆਪਾਂ ਡਿਮਾਂਡ ਤੇ ਇਹ ਵਰਕ ਤਿਆਰ ਕਰਵਾਇਆ। ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਜਿਹੜਾ ਇਹ ਵਰਕ ਹੋਇਆ ਵਿਆ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਲੱਗਿਆ ਇਹਦੇ ਤੇ। ਇਹ ਹੈਗਾ ਜੀ ਇਹਦਾ ਫਰੰਟ ਘੇਰਾ, ਇਹ ਹੈਗੀ ਹੈ ਜੀ ਇਹਦੀ ਆਪਣਾ ਬਾਜੂ। ਇਹ ਤੁਸੀਂ ਇਹਨੂੰ ਬਾਜੂ ਬਣਾ ਲਓ, ਚਾਹੇ ਤੁਸੀਂ ਇਹਨੂੰ ਬਾਟਮ ਬਣਾ ਲਓ, ਤੁਹਾਡੀ ਚੋਇਸ ਹੈ ਜੀ। ਜਿਹੜਾ ਇਹ ਵਰਕ ਹੈ ਜੀ, ਆਪਾਂ ਵਰਕ ਦੇ ਮੁੱਲ ਦੇ ਵਿੱਚ ਤੁਹਾਨੂੰ ਸੂਟ ਦੇ ਰਹੇ ਹਾਂ। ਸਿਰਫ ਵਰਕ ਦੇ ਪ੍ਰਾਈਸ ਦੇ ਵਿੱਚ ਆਪਾਂ ਸੂਟ ਦੇ ਰਹੇ ਹਾਂ ਜੀ। ਇੰਨਾ ਕੁ ਘੱਟ ਜਿਹੜਾ ਇਹ ਮਤਲਬ ਪ੍ਰਾਈਸ ਆਪਾਂ ਇਹਨਾਂ ਸੂਟਾਂ ਦਾ ਰੱਖਿਆ। ਬਹੁਤ ਸੋਹਣਾ ਜਿਹੜਾ ਇਹ ਵਰਕ ਹੋਇਆ ਜੀ, ਫੁੱਲ ਫਿਨਿਸ਼ਿੰਗ ਤੇ ਵਰਕ ਹੋਇਆ। ਕਲਰ ਇਹਦੇ ਵਿੱਚ ਸਾਰਿਆਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਆਪਣੇ ਕੋਲੇ ਆਏ ਆ ਜੀ ਸਟਾਕ ਦੇ ਵਿੱਚ। ਡਿਮਾਂਡ ਤੇ ਤਿਆਰ ਹੋ ਕੇ ਆਇਆ ਜੀ ਇਹ ਪੀਸ। ਬਹੁਤ ਸੋਹਣਾ ਇਹ ਪੀਸ ਹੈ, ਵਰਕ ਦੀ ਵੀ ਫੁੱਲ ਫਿਨਿਸ਼ਿੰਗ ਹੈ ਜੀ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਲੱਗੇ ਹੋਏ ਨੇ। ਸਿਰਫ 1000 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਦੇ ਰਹੇ ਹਾਂ ਜੀ। ਬਹੁਤ ਸੋਹਣਾ ਵਰਕ ਹੋਇਆ, ਦੇਖੋ ਤੁਸੀਂ ਇਹਦਾ ਬੈਕ ਬਾਜੂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਹੈ ਜੀ। 1000 ਰੁਪਏ ਦੇ ਵਿੱਚ ਵਰਕ ਹੀ ਹੁੰਦਾ ਇਕੱਲਾ, ਅਸੀਂ ਤੁਹਾਨੂੰ ਇਹ ਪੂਰਾ ਸੂਟ ਤੁਹਾਨੂੰ 1000 ਰੁਪਏ ਦੇ ਵਿੱਚ ਦੇ ਰਹੇ ਹਾਂ। ਇਹਦੇ ਕਲਰ ਵੀ ਬਹੁਤ ਸੋਹਣੇ ਸੋਹਣੇ ਆਏ ਨੇ, ਮੈਂ ਤੁਹਾਨੂੰ ਇਹਦੇ ਕਲਰ ਵੀ ਦਿਖਾ ਦੇਵਾਂ। ਇੱਕ ਆਇਆ ਜੀ ਇਹਦਾ ਆਪਣਾ ਪਰਪਲ ਕਲਰ ਹੈ, ਮਸਟਰਡ ਹੈ ਜੀ, ਗ੍ਰੀਨ ਔਰ ਫੋਰਥ ਤੁਹਾਡੇ ਸਾਹਮਣੇ ਖੁੱਲ੍ਹਾ ਹੈ। ਇੱਕ ਇਹਦੇ ਵਿੱਚ ਲਾਈਟ ਜਿਹਾ ਸ਼ੇਡ ਹੈ ਜੀ, ਇਹ ਵਾਲਾ ਜੀ। ਪੰਜ ਕਲਰਾਂ ਦੇ ਵਿੱਚ ਇਹ ਚਾਰਟ ਆਪਣੇ ਕੋਲੇ ਆਇਆ ਜੀ। ਫਸਟ ਕਲਰ ਦਿਖਾ ਦੇ ਮੈਂ ਤੁਹਾਨੂੰ, ਖੁੱਲਿਆ ਪਿਆ ਜੀ ਜਿਹੜਾ ਗ੍ਰੇ ਬਲੈਕ ਹੈ, ਡਾਰਕ ਗ੍ਰੇ ਬਲੈਕ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ ਲਾਈਟ ਸਕਿਨੀ ਟੋਨ ਤੇ ਬਹੁਤ ਸੋਹਣਾ ਕਲਰ ਹੈ। ਨੈਕਸਟ ਹੈਗਾ ਜੀ ਪਰਪਲ, ਨੈਕਸਟ ਹੈਗਾ ਮਸਟਰਡ ਔਰ ਇੱਕ ਹੈਗਾ ਜੀ ਆਪਣੇ ਕੋਲੇ ਗ੍ਰੀਨ। ਪੰਜ ਕਲਰਾਂ ਦੇ ਵਿੱਚ ਇਹ ਜਿਹੜਾ ਸੂਟ ਆਪਣੇ ਕੋਲੇ ਸਟਾਕ ਦੇ ਵਿੱਚ ਆਇਆ ਜੀ। ਪ੍ਰਾਈਸ ਦਾ ਬਹੁਤ ਜੈਨੂਅਨ ਪ੍ਰਾਈਸ ਹੈ ਜੀ, ਸਿਰਫ 1000 ਰੁਪਏ ਦੇ ਵਿੱਚ ਆਪਾਂ ਇਹ ਸੂਟ ਤੁਹਾਨੂੰ ਦੇ ਰਹੇ ਹਾਂ। ਐਦਾਂ ਲਗਾ ਲਓ 1000 ਰੁਪਏ ਦੇ ਵਿੱਚ ਵਰਕ ਹੀ ਹੋਊਗਾ ਜੀ ਇਹ, ਕਿਉਂਕਿ ਬਾਜੂ ਵੀ ਬਹੁਤ ਹੈਵੀ ਬਣਿਆ, ਘੇਰਾ ਵੀ ਬਹੁਤ ਹੈਵੀ ਬਣਿਆ। ਅਸੀਂ ਤੁਹਾਨੂੰ ਪੂਰਾ ਜਿਹੜਾ ਸੂਟ ਹੀ ਦੇ ਰਹੇ ਹਾਂ ਜੀ 1000 ਰੁਪਏ ਦੇ ਵਿੱਚ। ਵਰਕ ਦੇ ਮੁੱਲ ਦੇ ਵਿੱਚ ਅਸੀਂ ਤੁਹਾਨੂੰ ਕੰਪਲੀਟ ਸੂਟ ਦੇ ਰਹੇ ਹਾਂ। ਜੋ ਵੀ ਭੈਣ ਇਹ ਸੂਟ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਹੈ ਬੁੱਕ ਕਰ ਸਕਦੀ ਹੈ। ਬਹੁਤ ਸੋਹਣੇ ਸੋਹਣੇ ਜਿਹੜੇ ਕਲਰ ਸੂਟ, ਕਲਰ ਵੀ ਔਰ ਸੂਟ ਵੀ ਆਪਾਂ ਵਰਕ ਵੀ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਇਹ ਸੀਗਾ ਜੀ ਫਸਟ ਜਿਹੜਾ ਸੂਟ ਸੀ ਜਿਹੜਾ ਮੈਂ ਤੁਹਾਨੂੰ ਦਿਖਾਇਆ। ਸੈਕਿੰਡ ਜਿਹੜਾ ਆਪਣਾ ਹੈਗਾ ਜੀ, ਸੈਕਿੰਡ ਜਿਹੜਾ ਪੀਸ ਆਪਾਂ ਲੈ ਕੇ ਆਏ ਜੀ ਫੁਲਕਾਰੀ ਦਾ। ਫੁਲਕਾਰੀ ਦਾ ਪੀਸ ਤੁਸੀਂ ਦੇਖ ਸਕਦੇ ਹੋ, ਇਹਦੇ ਘੇਰੇ ਦੇ ਉੱਤੇ ਵਰਕ ਹੋਇਆ ਜੀ, ਬਹੁਤ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ। ਕੱਲਾ ਕੱਲਾ ਟਾਂਕਾ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਹਨਾ ਵਰਕ ਹੋਇਆ ਹੋਇਆ।
ਔਰ ਇਹ ਹੈਗਾ ਜੀ ਇਹਦਾ ਸੈਂਟਰ ਪੈਨਲ। ਸੈਂਟਰ ਦੇ ਵਿੱਚ ਇਹ ਤੁਸੀਂ ਇਹਨੂੰ ਕੱਟ ਵੀ ਕਰ ਸਕਦੇ ਹੋ, ਕੱਟ ਪਾ ਕੇ ਵੀ ਬਣਾ ਸਕਦੇ ਹੋ, ਤੁਸੀਂ ਇਹਨੂੰ ਐਜ਼ it ਹੀ ਬਣਾ ਸਕਦੇ ਹੋ। ਤੁਹਾਡੀ ਚੋਇਸ ਦੇ ਅਕੋਰਡਿੰਗ ਇਹ ਸੂਟ ਬਣ ਕੇ ਰੈਡੀ ਹੋਊਗਾ ਜੀ। ਫੁਲਕਾਰੀ ਦਾ ਸੂਟ ਹੈ। ਜਿੱਦਾਂ ਅੱਗੇ ਫੇਰ ਹਨਾ ਮਤਲਬ ਲੋਹੜੀ ਤੋਂ ਬਾਅਦ ਫੇਰ ਮੈਰਿਜ ਦੇ ਸੀਜ਼ਨ ਨੇ ਜਿਹੜੇ ਸਟਾਰਟ ਹੋ ਜਾਣਗੇ, ਤੁਸੀਂ ਸਾਡੇ ਤੋਂ ਇਹ ਸੂਟ ਜਿਹੜੇ ਮੰਗਵਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਜੀ ਪਸ਼ਮੀਨੇ ਦੇ ਉੱਤੇ, ਔਰ ਪਸ਼ਮੀਨਾ ਵੀ ਇਹਦੇ ਉੱਤੇ ਐਦਾਂ ਨਹੀਂ ਕੋਈ ਸਿੰਪਲ ਜਿਹਾ ਲੱਗਿਆ ਹੋਵੇ, ਬਹੁਤ ਸੋਹਣਾ ਪਸ਼ਮੀਨਾ ਲੱਗਿਆ ਹੋਇਆ ਜੀ। ਦੇਖੋ, ਕੁਆਲਿਟੀ ਵਾਈਜ਼ ਬਹੁਤ ਸੋਹਣਾ ਗਰਮ ਪਸ਼ਮੀਨਾ ਜਿਹੜਾ ਇਹਦੇ ਉੱਤੇ ਲੱਗਿਆ ਹੋਇਆ। ਠੰਡ ਨੂੰ ਵੇਖਦੇ ਹੋਏ ਜੀ ਬਹੁਤ ਸੋਹਣਾ ਇਹ ਸੂਟ ਹੈ ਫੁਲਕਾਰੀ ਵਰਕ ਦਾ। ਸੈਂਟਰ ਕੱਟ ਪਾ ਕੇ ਵੀ ਤੁਸੀਂ ਇਹਨੂੰ ਬਣਾਓਗੇ ਤਾਂ ਵੀ ਇਹ ਬਹੁਤ ਪਿਆਰਾ ਲੱਗੂਗਾ। ਲੈਂਥ ਇਹਦੀ ਫੁੱਲ ਹੈ ਜੀ, ਲੈਂਥ ਜਿੰਨੀ ਮਰਜ਼ੀ ਬਣਾ ਲਓ, 45 ਤੱਕ ਰੈਡੀ ਹੋ ਜੂਗੀ। ਬਹੁਤ ਸੋਹਣੀ ਲੈਂਥ ਦੇ ਇਹ ਸੂਟ ਆਏ ਆਪਣੇ ਕੋਲੇ। ਇਹਦੇ ਵਿੱਚ ਆਪਣੇ ਕੋਲੇ ਕਲਰ ਆਏ ਨੇ ਜੀ। ਗ੍ਰੇ ਕਲਰ ਹੋ ਗਿਆ ਜੀ, ਇਹ ਜਿਹੜਾ ਖੋਲਿਆ ਹੋਇਆ ਆਪਾਂ ਰਸਟ ਕਲਰ ਹੈ। ਸੈਕਿੰਡ ਹੋ ਗਿਆ ਜੀ ਗ੍ਰੇ ਕਲਰ, ਥਰਡ ਹੋ ਗਿਆ ਜੀ ਮਸਟਰਡ ਕਲਰ, ਫੋਰਥ ਹੋ ਗਿਆ ਇਹਦੇ ਵਿੱਚ ਮਹਿੰਦੀ ਕਲਰ, ਇੱਕ ਹੈਗਾ ਜੀ ਆਪਣੇ ਕੋਲੇ ਗਾਜਰੀ ਔਰ ਇੱਕ ਹੈਗਾ ਜੀ ਆਪਣੇ ਕੋਲੇ ਪਰਪਲ। ਬਹੁਤ ਸੋਹਣੇ ਸ਼ੇਡਸ ਨੇ ਜਿਹੜੇ ਇਹਦੇ ਵਿੱਚ ਆਪਣੇ ਕੋਲੇ ਆਏ ਨੇ ਜੀ। 6 ਕਲਰਾਂ ਦਾ ਇਹ ਸੈੱਟ ਆਇਆ ਆਪਣੇ ਕੋਲੇ। ਫਸਟ ਹੈਗਾ ਜੀ ਰਸਟ ਕਲਰ, ਸੈਕਿੰਡ ਹੈਗਾ ਗ੍ਰੇ ਕਲਰ, ਗ੍ਰੇ ਦੇ ਵਿੱਚ ਬਹੁਤ ਸੋਹਣਾ ਲੱਗ ਰਿਹਾ ਜੀ। ਸਾਰੇ ਕਲਰ ਆਪਦੇ ਆਪ ਦੇ ਵਿੱਚ ਬਹੁਤ ਸੋਹਣੀ ਲੁੱਕ ਦੇ ਰਹੇ ਨੇ। ਮਸਟਰਡ ਹੋ ਗਿਆ ਜੀ, ਗ੍ਰੀਨ ਹੋ ਗਿਆ, ਆਪਣਾ ਗਾਜਰੀ ਹੋ ਗਿਆ ਜੀ, ਪਰਪਲ ਹੋ ਗਿਆ। ਬਹੁਤ ਸੋਹਣੇ ਇਹ ਸੂਟ ਨੇ ਜੀ। ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਇਹਨਾਂ ਦਾ ਪ੍ਰਾਈਸ ਜਿਹੜਾ ਰਹੇਗਾ ਜੀ, ਇਹ ਸੂਟਾਂ ਦਾ ਪ੍ਰਾਈਸ ਰਹੇਗਾ ਜੀ 1100 ਰੁਪਏ। ਇਹਨਾਂ ਸੂਟਾਂ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। 1100 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਬਹੁਤ ਸੋਹਣਾ ਇਹ ਸੂਟ ਰਹੇਗਾ ਜੀ। ਜੇ ਇੱਕ ਹੋਰ ਭੈਣਾਂ ਨੂੰ, ਜੋ ਭੈਣ ਇਕੱਠੇ ਹੀ ਸੂਟ ਲੈਣਾ ਚਾਹੁੰਦੀ ਹੈ ਜੀ, ਉਹਨਾਂ ਨੂੰ ਆਪਾਂ ਹਨਾ ਥੋੜ੍ਹਾ ਜਿਹਾ ਰਿਆਇਤ ਵੀ ਕਰਾਂਗੇ, ਜੋ ਵੀ ਭੈਣ ਇਕੱਠੇ ਹੀ ਸੂਟ ਲੈਣਾ ਚਾਹੁੰਦੀ ਹੈ, ਕਿਉਂਕਿ ਆਪਣੇ ਕੋਲੇ ਸੂਟ ਇਹ ਕੁਆਂਟਿਟੀ ਦੇ ਵਿੱਚ ਆਏ ਨੇ। ਬਹੁਤ ਸੋਹਣੇ ਇਹ ਸੂਟ ਨੇ। ਜਿਹਨੇ ਵੀ ਇਹ ਸੂਟ ਲੈਣੇ ਨੇ, ਸਕਰੀਨਸ਼ਾਟ ਭੇਜ ਕੇ ਆਪਣਾ ਇਹਨਾਂ ਸੂਟਾਂ ਦਾ ਆਰਡਰ ਬੁੱਕ ਕਰ ਸਕਦੇ ਆ ਜੀ। 1050 ਦਾ ਇੱਕ ਸੂਟ ਰਹੇਗਾ। ਅਗਰ ਜ਼ਿਆਦਾ ਕੁਆਂਟਿਟੀ ਦੇ ਵਿੱਚ ਚੱਕੋਗੇ ਤਾਂ ਥੋੜ੍ਹਾ ਤੁਹਾਨੂੰ ਲੈਸ ਵੀ ਮਿਲੂਗਾ। ਔਰ ਅਗਰ ਕਿਸੇ ਨੇ ਲੈਣ ਦੇਣ ਵਾਸਤੇ ਇਹ ਸੂਟ ਲੈਣੇ ਆ, ਸਭ ਤੋਂ ਬੈਸਟ ਥਿੰਗ ਹੈ, ਬੈਸਟ ਚੀਜ਼ ਹੈ ਜੀ। ਇੰਨਾ ਵਰਕ ਹੀ ਹੈ ਸਿਰਫ ਜਿਹੜਾ ਤੁਹਾਨੂੰ 1000 1100 ਰੁਪਏ ਦੇ ਵਿੱਚ ਹੋਏਗਾ ਜੀ। ਵਧੀਆ ਫਿਨਿਸ਼ਿੰਗ ਵਾਲਾ ਵਰਕ ਹੈ, ਕੋਈ ਇੱਦਾਂ ਨਹੀਂ ਕੋਈ ਟਾਂਕਾ ਕੋਈ ਵੀ ਖਰਾਬ ਹੋਊਗਾ। ਬਹੁਤ ਸੋਹਣਾ ਵਰਕ ਕੀਤਾ ਹੋਇਆ, ਕੱਲਾ ਕੱਲਾ ਟਾਂਕਾ ਬਹੁਤ ਫਿਨਿਸ਼ਿੰਗ ਨਾਲ ਹੋਇਆ, ਸਾਰੇ ਸੂਟਾਂ 'ਤੇ ਹੋਇਆ, ਇਹ ਨਹੀਂਗਾ ਸਾਰੇ ਸੂਟ ਬਹੁਤ ਸੋਹਣੀ ਫਿਨਿਸ਼ਿੰਗ ਨਾਲ ਸਾਰੇ ਸੂਟਾਂ ਦਾ ਵਰਕ ਹੋਇਆ ਹੋਇਆ। ਜੋ ਵੀ ਇਹਨੂੰ ਲੈਣਾ ਚਾਹੁੰਦੇ ਨੇ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਨੇ। ਪ੍ਰਾਈਸ ਰਹੇਗਾ ਜੀ ਇਹਦਾ 1050 ਰੁਪਏ। ਨੈਕਸਟ ਜਿਹੜਾ ਆਪਣੇ ਕੋਲੇ ਅੱਜ ਸੂਟ ਆਇਆ, ਬਹੁਤ ਸੋਹਣਾ। ਨੈਕਸਟ ਜਿਹੜਾ ਸੂਟ ਹੈ, ਬਹੁਤ ਸੋਹਣਾ। ਏਕੇ ਦਾ ਜਿਹੜਾ ਇਹ ਸੂਟ ਹੈ, ਬਹੁਤ ਸੋਹਣਾ ਸੂਟ ਹੈ ਜੀ। ਵਰਕ ਦੇਖੋ, ਵਰਕ ਦੀ ਫਿਨਿਸ਼ਿੰਗ ਦੇਖੋ, ਵਰਕ ਦੇਖੋ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦੇਵਾਂ ਇਹ ਵਰਕ ਦਾ ਜਿਹੜਾ ਇਹ ਵਰਕ ਘੱਟੋ ਘੱਟ ਵੀ 11 ਇੰਚ ਦਾ ਦੇਖੋ ਇਹ ਵਰਕ ਹੋਇਆ ਹੈ ਘੇਰੇ ਤੇ, 11 ਇੰਚ ਦਾ ਘੱਟੋ ਘੱਟ ਇਹ ਵਰਕ ਹੋਇਆ ਜੀ ਘੇਰੇ ਤੇ, ਔਰ ਸਾਰੇ ਸ਼ਰਟ ਦੇ ਵਿੱਚ ਬੂਟੀ ਜਾਂਦੀ ਹੈ। ਬਹੁਤ ਹੈਵੀ ਸੂਟ ਹੈ, ਸਾਰੀ ਸ਼ਰਟ ਦੇ ਵਿੱਚ ਬੂਟੀ ਜਾਂਦੀ ਹੈ। ਇਹਦਾ ਜਿਹੜਾ ਘੇਰਾ ਆਏਗਾ ਜੀ, ਘੇਰਾ ਆਏਗਾ ਇਹਦਾ 29 ਇੰਚ ਰੈਡੀ ਹੈ। ਜਿਹੜਾ ਇਹਦਾ ਘੇਰਾ ਬਣਿਆ ਜੀ, ਇਹ ਵੱਡੇ ਘੇਰੇ ਦਾ ਸੂਟ ਬਣਿਆ ਹੋਇਆ, 29 ਇੰਚ ਰੈਡੀ ਹੈ। ਇਹਨੂੰ ਤੁਸੀਂ ਛੋਟੇ ਘੇਰੇ ਵਾਲਾ ਬੰਦਾ ਤਾਂ ਜਿੱਦਾਂ ਮਰਜ਼ੀ ਬਣਾ ਲਓ, ਵੱਡੇ ਘੇਰੇ ਵਾਲੇ ਵਾਸਤੇ ਇਹ ਬਹੁਤ ਸੋਹਣੀ ਡੀਲ ਹੈ ਜੀ। 29 ਇੰਚ ਰੈਡੀ ਹੈ। ਜਿਹੜੀਆਂ ਭੈਣਾਂ ਹੈਲਦੀ ਨੇ ਉਹਨਾਂ ਲਈ ਇਹ ਬਹੁਤ ਸੋਹਣੀ ਜਿਹੜੀ ਇਹ ਸੂਟ ਜਿਹੜੇ ਆਪਾਂ ਲੈ ਕੇ ਆਏ ਹਾਂ। ਔਰ ਇੱਕ ਹੋਰ ਜੀ, ਇਹ ਸੂਟ ਦੀ ਆਪਾਂ ਬਾਜੂ ਨਹੀਂ ਆਪਾਂ ਤੁਹਾਨੂੰ ਦਿਖਾਈ, ਇਹਦੀ ਬਾਜੂ ਵੀ ਬਣੀ ਹੋਈ ਹੈ, ਬਹੁਤ ਸੋਹਣੀ ਬਾਜੂ ਬਣੀ ਹੈ ਜੀ ਇਹਦੀ, ਫੁਲਕਾਰੀ ਵਰਕ ਦੀ ਬਹੁਤ ਸੋਹਣੀ ਬਾਜੂ ਬਣੀ ਹੋਈ ਹੈ ਜੀ। ਦੇਖੋ ਇਹਦੀ ਬਾਜੂ ਵੀ ਬਣੀ ਹੋਈ ਹੈ। ਅਗਰ ਤੁਸੀਂ ਇਹਦੀ ਮਤਲਬ ਇਹ ਸੂਟ ਨੂੰ ਪਲਾਜ਼ੋ ਵੀ ਬਣਾਉਣਾ ਚਾਹੁੰਦੇ ਹੋ ਤਾਂ ਬਹੁਤ ਸੋਹਣਾ ਇਹ ਜਿਹੜਾ ਸੂਟ ਹੈ ਬਣ ਕੇ ਰੈਡੀ ਹੋਊਗਾ ਜੀ। ਦੇਖੋ ਫਰੰਟ ਦੇ ਪਲਾਜ਼ੋ ਤੇ ਲਿਆ ਕੇ ਜੀ ਵਿਚਾਲੇ ਕੱਟ, ਸੈਂਟਰ ਕੱਟ ਪਾ ਕੇ ਬਹੁਤ ਸੋਹਣਾ ਸੂਟ ਬਣੂਗਾ। ਇਹ ਇਹਦੀ ਬਾਜੂ ਸੀ ਜੀ, ਇਹ ਬਾਜੂ ਆਪਾਂ ਦਿਖਾਈ ਨਹੀਂ ਇਹਦੀ, ਹਨਾ। ਨੈਕਸਟ ਜਿਹੜਾ ਇਹ ਬਲੈਕ ਸੀਗਾ ਜੀ, ਇਹਦਾ ਦੇਖੋ ਇਹ ਜਿਹੜਾ ਇਹਦਾ ਘੇਰਾ ਬਣਿਆ ਹੋਇਆ ਘੱਟੋ ਘੱਟ ਵੀ 28 29 ਇੰਚ ਦਾ ਘੇਰਾ ਰੈਡੀ ਆ, 29 ਇੰਚ ਦਾ ਘੇਰਾ ਇਹਦਾ ਰੈਡੀ ਆ ਜੀ। ਜਿਵੇਂ ਮਰਜ਼ੀ ਤੁਸੀਂ ਇਹਦਾ ਘੇਰਾ ਜਿਹੜਾ ਬਣਾ ਸਕਦੇ ਹੋ। ਬਹੁਤ ਸੋਹਣਾ ਇਹ ਸੂਟ ਬਣ ਕੇ ਜਿਹੜਾ ਰੈਡੀ ਹੋਊਗਾ। ਦੇਖੋ ਜੀ 29 ਇੰਚ ਜਿਹੜਾ ਇਹਦਾ ਘੇਰਾ ਰੈਡੀ ਹੈ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ ਇਹ। ਔਰ ਇਹਦੇ ਸੈਂਟਰ ਦੇ ਵਿੱਚ ਸਾਰੇ ਦੇ ਵਿੱਚ ਬੂਟੀ ਬਣੀ ਹੋਈ ਹੈ। ਇਹ ਹੈਗਾ ਜੀ ਇਹਦਾ ਬਲੈਕ ਕਲਰ। ਪ੍ਰਾਈਸ ਇਹਦਾ ਵੀ ਆਪਾਂ 1100 ਹੀ ਰੱਖਤਾ ਜੀ। 1100 ਵਾਲਾ ਸੂਟ ਨਹੀਂ ਹੈਗਾ ਇਹ, ਘੱਟੋ ਘੱਟ 1300-1400 ਵਾਲਾ ਸੂਟ ਹੈ ਜਿਹੜਾ ਤੁਹਾਨੂੰ ਅਸੀਂ ਲੋ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ, ਠੀਕ ਹੈ। ਇਹਦੀਆਂ ਬਾਜੂ ਨਹੀਂ ਬਣੀਆਂ ਹੋਈਆਂ ਕਿਉਂਕਿ ਘੇਰਾ ਬਹੁਤ ਹੈਵੀ ਹੈ, ਸਾਰੇ ਫਰੰਟ ਦੇ ਵਿੱਚ ਬੂਟੀ ਹੈ। ਔਰ ਇਹਦੇ ਜਿਹੜੇ ਕਲਰ ਹੈ, ਨੀਚੇ ਪਾਈਪਿੰਗ ਵੀ ਦਿੱਤੀ ਹੈ ਜੀ, ਪਾਈਪਿੰਗ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਇਹਦੇ ਜਿਹੜੇ ਕਲਰ ਹੈ ਜੀ, ਇੱਕ ਆਇਆ ਗ੍ਰੀਨ, ਇਹ ਗ੍ਰੀਨ ਕਲਰ ਵੀ ਦੇਖੋ ਕਿੰਨਾ ਸੋਹਣਾ ਜਿਹੜਾ ਸਟੱਫ ਲੱਗਿਆ ਜੀ ਇਹਨਾਂ ਦਾ, ਬਹੁਤ ਸੋਹਣਾ ਸਟੱਫ ਲੱਗਿਆ ਦੇਖੋ, ਸਟੱਫ ਬਹੁਤ ਸੋਹਣਾ ਲੱਗਿਆ ਜੀ। ਇਹਦਾ ਕਲਰ ਹੈਗਾ ਇੱਕ ਗ੍ਰੀਨ ਆਇਆ ਜੀ ਆਪਣੇ ਕੋਲੇ, ਮਹਿੰਦੀ ਗ੍ਰੀਨ ਹੈ, ਇੱਕ ਹੈਗਾ ਜੀ ਮਰੂਨ, ਬਹੁਤ ਸੋਹਣਾ ਕਲਰ ਹੈ ਵੀ ਮਹਰੂਨ। ਜਿਹੜੀਆਂ ਭੈਣਾਂ ਹੈਲਦੀ ਨੇ ਨਾ ਉਹਨਾਂ ਲਈ ਬਹੁਤ ਸੋਹਣੀ ਡੀਲ ਹੈ ਜੀ ਇਹ। ਇੰਨੇ ਰੁਪਏ ਦੇ ਵਿੱਚ ਵਰਕ ਵੀ ਨਹੀਂ ਹੁੰਦਾ ਇਹ, 1100 ਰੁਪਏ ਦੇ ਵਿੱਚ ਜਿਹੜਾ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਵਰਕ ਚੈੱਕ ਕਰੋ, ਸਿੰਗਲ ਟਾਂਕੇ ਦਾ ਜਿਹੜਾ ਵਰਕ ਹੋਇਆ, ਬਹੁਤ ਸੋਹਣਾ ਵਰਕ ਹੋਇਆ ਜੀ ਇਹ, ਬਹੁਤ ਸੋਹਣਾ ਜਿਹੜਾ ਗੁੰਦਮਾ ਜਿਹਾ ਵਰਕ ਹੈ, ਜਿੰਨਾ ਮਰਜ਼ੀ ਚਿਰ ਪਾਓ ਹੰਢਾਓ ਖਰਾਬ ਨਹੀਂ ਹੋਊਗਾ ਜੀ ਬਿਲਕੁਲ ਵੀ। ਔਰ ਬੁਰ ਇਸ ਕੱਪੜੇ 'ਤੇ ਨਹੀਂ ਆਉਂਦਾ, ਕਈ ਭੈਣਾਂ ਨੂੰ ਹੁੰਦਾ, ਜਿਹਨੇ ਵੀ ਆਪਾਂ ਸੂਟ ਲੈ ਕੇ ਆਏ ਹਾਂ ਉਹਨਾਂ 'ਤੇ ਕਿਸੇ 'ਤੇ ਵੀ ਬੁਰ ਨਹੀਂ ਆਉਂਦਾ ਜੀ। ਸਾਰਾ ਸਟੱਫ ਰਹੂਗਾ ਜਿਹੜਾ, ਸਟੱਫ ਦੇ ਵਿੱਚ ਜੀ ਇੱਦਾਂ ਡਿਜ਼ਾਈਨਿੰਗ ਵੀ ਹੈ, ਸਾਰੇ ਸਟੱਫ ਦੇ ਵਿੱਚ ਵੀ ਇੱਦਾਂ ਡਿਜ਼ਾਈਨਿੰਗ ਹੈ ਔਰ ਸਾਰੇ ਜਿਹੜੇ ਸੂਟ ਦੇ ਇੱਦਾਂ ਹੀ ਐਜ਼ it he work ਰਹੂਗਾ। ਸਿਰਫ 1100 ਰੁਪਏ ਦਾ ਆਪਾਂ ਪ੍ਰਾਈਸ ਰੱਖਿਆ ਜੀ, ਕੋਈ ਮਾੜੀ ਡੀਲ ਨਹੀਂ ਹੈ। 1100 ਰੁਪਏ ਦੇ ਵਿੱਚ ਅਗਰ ਤੁਹਾਨੂੰ ਇਹ ਸੂਟ ਮਿਲਦਾ ਤਾਂ ਬੈਸਟ ਡੀਲ ਹੈ ਜੀ ਇਹ। 1100 ਰੁਪਏ ਦੇ ਵਿੱਚ ਇਹ ਸੂਟ ਬਹੁਤ ਸੋਹਣੀ ਚੀਜ਼ ਹੈ ਜੀ।
ਮੇਰੇ ਖਿਆਲ 'ਚ ਜਿਨ੍ਹਾਂ ਨੇ ਇੱਕ ਸੂਟ ਲੈਣ ਦੀ ਵੀ ਸਲਾਹ ਹੈ ਤਾਂ ਉਹਨਾਂ ਨੂੰ ਦੋ ਲੈ ਲੈਣੇ ਚਾਹੀਦੇ ਆ। ਬਹੁਤ ਸੋਹਣੇ ਜਿਹੜੇ ਇਹ ਸੂਟ ਨੇ, ਕਲਰ ਇਹਨਾਂ ਦੇ ਬੜੇ ਸੋਹਣੇ ਆਏ ਨੇ, ਕੰਬੀਨੇਸ਼ਨ ਵੀ ਬਹੁਤ ਸੋਹਣੇ ਲਾਏ ਹੋਏ ਨੇ ਜੀ ਸਾਰੇ ਕਲਰਾਂ ਦੇ। ਇਹ ਨਹੀਂਗਾ ਵੀ ਕੰਬੀਨੇਸ਼ਨ, ਸਾਰੇ ਡਿਜ਼ਾਈਨਾਂ ਦੇ ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸੋਹਣੇ ਆ। ਚਾਰ ਇਹਦੇ ਵਿੱਚ ਕਲਰ ਆਪਾਂ ਤੁਹਾਨੂੰ ਖੋਲ੍ਹ ਕੇ ਨਹੀਂ ਦਿਖਾਏ, ਪੰਜਵਾਂ ਖੋਲ੍ਹ ਕੇ ਦਿਖਾਇਆ ਜੀ, ਬਲੈਕ ਕਲਰ। ਪੰਜ ਕਲਰਾਂ ਦਾ ਇਹ ਜਿਹੜਾ ਚਾਰਟ ਆਇਆ ਜੀ, ਬਹੁਤ ਸੋਹਣੇ ਜਿਹੜੇ ਇਹ ਸੂਟ ਆਏ ਆ। ਜੋ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਭੈਣ ਸੂਟ ਸਿਲੈਕਟ ਕਰਨਾ ਚਾਹੁੰਦੀ ਹੈ, ਅੱਜ ਦੀ ਆਫਰ ਹੈ ਸਿਰਫ 1100 ਰੁਪਏ। 1100 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੂਗਾ ਜੀ 1100 ਰੁਪਏ ਦੇ। ਜੋ ਭੈਣ ਇਕੱਠੇ ਲੈਣਾ ਚਾਹੁੰਦੇ ਆ, ਦੇਣ ਲੈਣ ਵਾਸਤੇ ਸਭ ਤੋਂ ਬੈਸਟ ਥਿੰਗ ਹੈ। ਡਬਲ ਡਾਈ ਦਾ ਦੁਪੱਟਾ ਕਰਾ ਕੇ ਜੀ ਇਹ ਬਹੁਤ ਜ਼ਿਆਦਾ ਸੋਹਣੇ ਸੂਟ ਜਿਹੜੇ ਇਹ ਬਣ ਕੇ ਰੈਡੀ ਹੋਣਗੇ। ਔਰ ਜੋ ਵੀ ਲੈਣਾ ਚਾਹੁੰਦੀ ਹੈ, ਕੋਈ ਵੀ ਕਸਟਮਰ ਇਹਨੂੰ ਲੈਣਾ ਚਾਹੁੰਦਾ, ਇਹਨੂੰ ਲੈ ਸਕਦਾ ਜੀ। ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ, ਘੇਰਾ ਵੀ ਬਹੁਤ ਸੋਹਣਾ ਬਣਿਆ। ਔਰ ਇਸ ਤੋਂ ਬਾਅਦ ਆਪਾਂ ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਉਹ ਮੈਂ ਤੁਹਾਨੂੰ ਦਿਖਾ ਦੇਵਾਂ। ਨੈਕਸਟ ਆਪਾਂ ਜਿਹੜਾ ਆਪਣਾ ਦੂਸਰਾ ਡਿਜ਼ਾਈਨ ਸੀ ਜੀ, ਉਹੀ ਰੀਸਟਾਕ ਕੀਤਾ। ਨੈਕਸਟ ਜਿਹੜਾ ਡਿਜ਼ਾਈਨ ਰੀਸਟਾਕ ਕਰ ਲਿਆ ਜੀ ਆਪਾਂ, ਵੇਲ ਵਾਲਾ ਡਿਜ਼ਾਈਨ ਜਿਹੜਾ ਕਿ ਸਾਰਿਆਂ ਨੂੰ ਪਸੰਦ ਹੈ। ਔਰ ਇਹ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ, ਇਹ ਜਿਹੜਾ ਇਹਦਾ ਘੇਰਾ ਬਣਿਆ ਹੋਇਆ ਨੈਕਸਟ ਡਿਜ਼ਾਈਨ ਦਾ। ਔਰ ਇਹਦੇ ਸਟੱਫ ਦਾ ਵੀ ਦੇਖੋ ਫਰਕ ਹੈ ਜੀ, ਇਹਦੇ ਵਿੱਚ ਵੀ ਆਹ ਸਟੱਫ ਜਿਹੜਾ ਲੱਗਿਆ ਹੋਇਆ, ਬਹੁਤ ਸੋਹਣਾ ਸਟੱਫ ਹੈ ਜੀ, ਜਿਹੜਾ ਗਰਮ ਸਟੱਫ ਹੈ, ਬਹੁਤ ਸੋਹਣਾ ਸਟੱਫ ਹੈ। ਜਿੰਨੇ ਮਰਜ਼ੀ ਸਾਲ ਪਾ ਕੇ ਹੰਢਾਓ, ਕੋਈ ਚੱਕਰ ਨਹੀਂ ਹੈ ਜੀ ਇਹਦਾ। ਬੜਾ ਸੋਹਣੇ ਇਹ ਸੂਟ ਬਣਨਗੇ ਔਰ ਨਾ ਹੀ ਇਹਨਾਂ ਦੇ ਉੱਤੇ ਕੋਈ ਵੀ ਬੁਰਾ ਆਏਗਾ, ਲੂਈ ਨਹੀਂ ਆਏਗੀ, ਕੋਈ ਵੀ ਲਿੰਟ ਦੀ ਪ੍ਰੋਬਲਮ ਨਹੀਂ ਹੋਏਗੀ, ਨਾ ਹੀ ਇਹਦੇ 'ਤੇ ਲਾਈਨਿੰਗ ਦੇ ਕੋਈ ਵੀ ਇਸ਼ੂ ਹੈ, ਨਾ ਹੀ ਇਹ ਛਿੱਜੇਗਾ, ਨਾ ਇਹਦਾ ਕਲਰ ਜਾਏਗਾ। ਬਹੁਤ ਸੋਹਣਾ ਸਟੱਫ ਹੈ ਜੀ। ਦੇਖੋ ਤੁਸੀਂ ਇਹਦੇ ਵਿੱਚ ਕਲਰ ਗਾਜਰੀ, ਗ੍ਰੇ ਔਰ ਮਹਿੰਦੀ ਗ੍ਰੀਨ ਔਰ ਰਸਟ, ਚਾਰ ਇਹਦੇ ਵਿੱਚ ਕਲਰ ਹੈ ਜੀ। ਚਾਰੋਂ ਹੀ ਕਲਰ ਬਹੁਤ ਸੋਹਣੇ ਨੇ। ਜਿਹਨੇ ਵੀ ਇਹ ਸੂਟ ਜਿਹਨੂੰ ਪਸੰਦ ਹੈ ਜੀ, ਲੈਣਾ ਚਾਹੁੰਦਾ, ਤੁਸੀਂ ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਇਹਦਾ ਵੀ ਆਰਡਰ ਹੈ ਜਿਹੜਾ ਸਾਨੂੰ ਦੇ ਸਕਦੇ ਹੋ ਜੀ। ਔਰ ਇਹ ਸੂਟ ਦਾ ਜਿਹੜਾ ਪ੍ਰਾਈਸ ਰਹੇਗਾ ਜੀ 850 ਰੁਪਏ ਆ। 850 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਲੈ ਸਕਦੇ ਹੋ। ਔਰ ਆਪਣੇ ਕੋਲੇ ਲਾਸਟ 800 ਵਾਲੇ ਸੂਟ ਉਹ ਦੁਬਾਰਾ ਤੋਂ ਜਿਹੜੇ ਮੈਂ ਦਿਖਾ ਦੇਵਾਂ ਜੀ, ਇਹ ਇੰਨੇ ਕੁ ਬਚ ਗਏ ਜੀ, ਚਾਰ ਸੂਟ ਨੇ, ਇਹ ਚਾਰ ਸੂਟ ਨੇ 800 ਵਾਲੇ ਜੀ। ਜੋ ਵੀ ਲੈਣਾ ਚਾਹੁੰਦੇ ਭੈਣ ਮੇਰੀ ਲੈ ਸਕਦੀ, 800 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਗੇ ਜੀ। ਇੱਕ ਇਹਦੇ ਵਿੱਚ ਆ ਮਹਿੰਦੀ ਗ੍ਰੀਨ, ਇਹ ਵੀ ਆਪਾਂ 800 'ਚ ਹੀ ਦੇਵਾਂਗੇ। ਇੱਕ ਹੈਗਾ ਜੀ ਇਹ 'ਚ ਬਲੈਕ। ਇਹ ਚਾਰੋਂ ਸੂਟ ਆਪਣੇ 800 ਵਾਲੇ ਨੇ ਜੀ। ਇਹ ਵਾਲੇ ਸੂਟ ਆਪਣੇ ਹੈਗੇ ਨੇ 850 ਵਾਲੇ। ਇੱਕ ਆਪਣੇ ਕੋਲੇ ਜੀ ਪਹਿਲਾਂ ਦੇ ਇਹ ਸੂਟ ਪਏ ਆ, ਇੱਕ ਇਹਦੇ ਵੀ ਤਿੰਨ ਸੂਟ ਰਹਿ ਗਏ ਜੀ। ਆਪਾਂ ਵੀਡੀਓ ਦੇ ਵਿੱਚ ਜਿਹੜੇ ਪਹਿਲਾਂ ਪਾਏ ਸੀਗੇ, ਇਹ ਸਿਰਫ ਤਿੰਨੋਂ ਹੀ ਸੂਟ ਨੇ ਜੀ। ਇਹ ਦੋ ਗ੍ਰੀਨ ਹੈ, ਇੱਕ ਆਪਣੇ ਕੋਲ ਨੇਵੀ ਬਲੂ ਹੈ ਜੀ। ਇਹ ਆਪਾਂ ਪਹਿਲਾਂ ਜ਼ਿਆਦਾ ਕੋਸਟ ਇਹਨਾਂ ਦੀ ਪਾਈ ਸੀ, ਹੁਣ ਸਿਰਫ 1000 ਰੁਪਏ ਦੇ ਵਿੱਚ ਹੈ ਜੀ। ਜਿਵੇਂ ਵੀ ਲੈਣਾ ਚਾਹੁੰਦੇ ਇਹਨੂੰ 1000 ਰੁਪਏ ਦੇ ਵਿੱਚ ਇਹਨੂੰ ਵੀ ਲੈ ਸਕਦੇ ਹੋ ਤੁਸੀਂ। ਵਰਕ ਇਹਦਾ ਵੀ ਬਹੁਤ ਸੋਹਣਾ ਹੋਇਆ ਜੀ। ਏਕੇ ਦੇ ਨੇ ਇਹ ਸਾਰੇ ਸੂਟ ਨੇ ਜਿਹੜੇ, ਬਹੁਤ ਗੁੰਦਮਾ ਵਰਕ ਹੋਇਆ ਜੀ ਇਹਦਾ। ਇਹਦੇ ਲਾਸਟ ਤਿੰਨ ਪੀਸ ਨੇ ਜੀ। ਜੋ ਵੀ ਕੋਈ ਵੀ ਹੈ ਨਾ ਭੈਣ ਲੈਣਾ ਚਾਹੁੰਦੀ ਲੈ ਸਕਦੀ ਹੈ। ਇਹਦਾ ਵਰਕ ਦੇਖੋ ਜੀ, ਇਹਦੀ ਵਰਕ ਫੁੱਲ ਫਿਨਿਸ਼ਿੰਗ ਤੇ ਹੋਇਆ ਹੈ।
ਪ੍ਰਾਈਸ ਵੀ ਇਹਦਾ ਸਿਰਫ 1000 ਰੁਪਏ ਰੱਖਤਾ ਜੀ ਆਪਾਂ। ਫੁੱਲ ਹੈਵੀ ਸੂਟ ਹੈ ਜੀ, ਇੱਦਾਂ ਪੈਨਲ ਜਾ ਰਹੇ ਨੇ, ਇੱਦਾਂ ਹੀ ਇਹਦਾ ਜੀ। ਫੁੱਲ ਹੈਵੀ ਸੂਟ ਬਣੇ ਹੋਏ ਨੇ ਜੀ ਇਹ। ਕਲਰ ਵੀ ਇਹਨਾਂ ਦੇ ਬਹੁਤ ਸੋਹਣੇ ਨੇ ਔਰ ਡਿਜ਼ਾਈਨਿੰਗ ਵੀ ਇਹਨਾਂ ਦੀ ਸੋਹਣੀ ਹੈ। ਲਾਸਟ ਇਹ ਤਿੰਨੋਂ ਹੀ ਸੂਟ ਬਾਕੀ ਨੇ। ਇਹਦੇ ਵਿੱਚ ਬਲੂ ਵਾਲੇ 'ਚ ਦੋ ਕਲਰ ਹੈ ਜੀ, ਇੱਕ ਗ੍ਰੀਨ ਆ ਗਿਆ, ਬੋਟਲ ਗ੍ਰੀਨ, ਇੱਕ ਨੇਵੀ ਬਲੂ ਹੈ। ਹਾਂਜੀ, ਅੱਜ ਜਿਹੜੇ ਆ ਸੂਟ ਦਿਖਾਏ ਜੀ ਆਪਾਂ, ਇਹਦੇ ਵਿੱਚ ਵਾਈਨ, ਮਹਿਰੂਨ, ਮਹਿੰਦੀ, ਪਿਸਤਾ ਗ੍ਰੀਨ ਔਰ ਬਲੈਕ, ਇਹ ਜਿਹੜੇ ਕਲਰ ਹੈ ਜੀ, ਇਹ ਬਹੁਤ ਸੋਹਣੇ ਕਲਰ ਹੈ। ਇੱਕ ਇਹਦੇ ਆਪਣੇ ਕੋਲੇ ਵਰਕ ਦੇ ਉੱਤੇ ਆਏ ਸੀਗੇ। ਇਹ ਹੈਗਾ ਜੀ 28 29 ਘੇਰੇ ਵਾਲਾ ਔਰ ਇਹਦਾ ਪ੍ਰਾਈਸ ਰਹੇਗਾ ਜੀ 1100 ਰੁਪਏ। ਫੁਲਕਾਰੀ ਵਰਕ ਵਾਲਾ ਵੀ ਹੈ। ਇਹਦੇ ਵਿੱਚ ਆਇਆ ਜੀ ਮਹਿੰਦੀ, ਮਸਟਰਡ ਹੋ ਗਿਆ, ਗ੍ਰੇ ਹੋ ਗਿਆ, ਗਾਜਰੀ ਹੋ ਗਿਆ, ਪਰਪਲ ਹੋ ਗਿਆ ਔਰ ਔਰੇਂਜ ਹੋ ਗਿਆ, ਰਸਟ ਔਰੇਂਜ। ਇਹਦਾ ਵੀ ਜਿਹੜਾ ਪ੍ਰਾਈਸ ਰਹੂਗਾ 1100 ਰੁਪਏ ਰਹੂਗਾ। ਇਸ ਤੋਂ ਬਾਅਦ ਜੀ ਆਪਣੇ ਕੋਲੇ ਆਇਆ ਘੇਰਾ ਵਰਕ, ਬਹੁਤ ਸੋਹਣਾ, ਬਹੁਤ ਸੋਹਣਾ ਫਲਾਵਰ ਜਿਹੜਾ ਡਿਜ਼ਾਈਨ ਬਣਾਇਆ ਹੋਇਆ। ਇਹਦੇ ਵਿੱਚ ਵੀ ਆਪਣੇ ਕੋਲੇ ਪੰਜ ਕਲਰ ਆਏ ਨੇ ਔਰ ਇਹਨਾਂ ਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ 1000 ਰੁਪਏ। ਔਰ ਜਿਹੜਾ ਇਹ ਵਾਲਾ ਡਿਜ਼ਾਈਨ ਆਪਾਂ ਰੀਸਟਾਕ ਕੀਤਾ ਜੀ, ਇਹ ਹੈਗਾ 850 ਰੁਪਏ ਪ੍ਰਾਈਸ ਦੇ ਵਿੱਚ। ਜੋ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਭੈਣ ਸੂਟ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਬਹੁਤ ਸੋਹਣੇ ਜਿਹੜੇ ਇਹ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਉਣੇ ਆ। ਡਿਜ਼ਾਈਨਿੰਗ, ਕਲਰ ਚਾਰਟ ਇਹਨਾਂ ਵਿੱਚ, ਡਿਜ਼ਾਈਨਿੰਗ ਔਰ ਸਟੱਫ ਸਾਰਾ ਹੀ ਕੁਝ ਬਹੁਤ ਸੋਹਣਾ ਜਿਹੜਾ ਇਹਦੇ ਉੱਤੇ ਲੱਗਿਆ ਹੋਇਆ। ਪ੍ਰਾਈਸ ਵੀ ਬਹੁਤ ਜੈਨੂਨ ਹੈ ਜੀ। ਜੋ ਵੀ ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਆਰਡਰ ਪਲੇਸ ਕਰਨਾ ਹੈ ਜੀ, ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ, ਮੇਰੇ ਨੰਬਰ ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਔਰ ਸੋਹਣੇ ਸੋਹਣੇ ਸੂਟ ਹੈ ਜਿਹੜੇ ਬਾਈ ਕਰ ਸਕਦੇ ਹੋ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਔਰ ਇੱਕ ਹੋਰ ਗੱਲ ਹੈ ਜੀ, ਬੈਲ ਆਈਕਨ ਵੀ ਪ੍ਰੈਸ ਕਰ ਲਵੋ ਔਰ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਵੋ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਜਲਦੀ ਮਿਲ ਸਕਣ। ਔਰ ਤੁਸੀਂ ਅਗਰ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਜੀ, ਆਪਾਂ Budhlada district Mansa ਦੇ ਵਿੱਚ ਜਿਹੜੀ ਆਪਣੀ ਸ਼ਾਪ ਹੈ ਜੀ, ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਸੂਟ ਲਿਜਾ ਸਕਦੇ ਹੋ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।